ਜੀ ਬੱਬੇ ਰਾਜੂ ਕਟਣਾ ਵਾ ਬਪਰੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਬਹੁਤ ਮੰਦਪਾ ਕੀ ਘਟਨਾ ਵਾ ਵਪਰੀ ਹੈ ਦਾਸ ਨੂੰ ਗੁਰਜੀਤ ਸਿੰਘ ਵੱਲੋਂ ਰਾਜ ਨੂੰ ਸਾਢੇ 10 ਵਜੇ ਫੋਨ ਗਿਆ ਹੈ ਕਿ ਬਾਬਾ ਜੀ ਗੁਰਦਸ ਸਿੰਘ ਤੇ ਹਮਲਾ ਹੋ ਗਿਆ ਵਾ ਬੜੀ ਜਿਆਦਾ ਬੇਚਬੀ ਹੋ ਰਹੀ ਹੈ ਤੇ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ ਇਨਫੋਰਮ ਕਰੋ ਜੀ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜ ਦਿਓ ਤੇ ਦਾਸ ਨੇ ਫਿਰ 112 ਨੰਬਰ ਦੇ ਉੱਤੇ ਜੈਸਟ ਲਿ ਫੋਨ ਕੀਤਾ ਤੇ ਉਹਨਾਂ ਕੰਟੈਕਟ ਕਰਨ ਤੇ ਪੁਲਿਸ ਪਾਰਟੀ ਜਲਦੀ ਹੀ ਇੱਥੇ ਭੇਜ ਦਿੱਤੀ ਠੀਕ ਹੈ ਤੇ ਪੁਲਿਸ ਪਾਰਟੀ ਨੂੰ ਵੇਖ ਕੇ ਫਿਰ ਇਹ ਜਿਹੜੇ ਬੰਦੇ ਨੇ ਕੋਠੇ ਤੋਂ ਥੱਲੇ ਆੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਤੇ ਇਹਨਾਂ ਨੇ ਬਹੁਤ ਹੀ ਕੋਹਰ ਪਾਪ ਕੀਤਾ ਸਾਡੇ ਗੁਰੂ ਘਰ ਦੀ ਬੇਇੱਜ਼ਤੀ ਕੀਤੀ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਉਹਨੂੰ ਨੇ ਕਾਰਵਾਈ ਹੋਣੀ ਚਾਹੀਦੀ ਆ ਸਵੇਰੇ ਜਦੋਂ ਤੁਸੀਂ ਗੁਰਦਵਾਰ ਸਾਹਿਬ ਪਹੁੰਚਦੇ ਕੀ ਹਾਲਾਤ ਵੇਖਿਤੇ ਆ ਮੈਂ ਹਾਲਾਤ ਵੇਖਿਤੇ ਬਹੁਤ ਦਰਦਨਾਕ ਹਾਲਾਤ ਸਨ ਇੱਟਾਂ ਵਟੇ ਚਫੇਰੇ ਖਿਲਦੇ ਪਏ ਸਨ ਤੇ ਗੁਰਦੁਆਰ ਸਾਹਿਬ ਦੇ ਜੋ ਬਾਥਰੂਮ ਦੇ ਗੇਟ ਤੇ ਸ਼ੈੱਡ ਸਨ ਸਭ ਉਹਨਾਂ ਦੇ ਉੱਤੇ ਇੱਟਾਂ ਮਾਰੀਆਂ ਗਈਆਂ ਇਹ ਕੌਣ ਲੋਕ ਸਨ ਇਹ ਲੋਕ ਕ੍ਰਿਸਚਨ ਭਾਈਚਾਰੇ ਨਾਲ ਬਲੋਂਗ ਕਰਦੇ ਨੇ ਤੇ ਇਹਨਾਂ ਦੇ ਗੁਰਦਵਾਰ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਹਾਂਜੀ ਲੱਗੇ ਆ ਉਹਨਾਂ ਚਾਹੀਏ ਫੋਟੋ ਚਾਹੀਏ ਉਹਨਾਂ ਹਾਂਜੀ ਉਹਨਾਂ ਚ ਫੋਟੋ ਜਿਹੜੀਆਂ ਨੇ ਉਹ ਡਿਫਟੀ ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨੇ ਕਰਪਾਲ ਸਿੰਘ ਸਾਨਾ ਸਿੰਘਾਰਾ ਸਿੰਘ ਪਿੰਡ ਨੂਰਪੁਰ ਬਟਾਲਾ ਡੇਟਾ ਗਰਦਾਸਪੁਰ ਇਹ ਦੋ ਪਾਰਟੀਆਂ ਉਸ ਲੜੀਆਂ ਨੇ ਕਿਹੇ ਚਣ ਹਮ ਇੱਕ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਨੇ ਜੀ ਘਰ ਦੋ ਚਾਰ ਘਰ ਪਿਛਲੇ ਪਏ ਦੋ ਚਾਰ ਅਗਲੇ ਪਾਸੇ ਨੇ ਹਮ ਕੁਝ ਡੇਰੇੋਂ ਆਏ ਨੇ ਬਾਹਰ ਡੇਰਾ ਸਾਡਾ ਪਿੰਡ ਨੂਰਪੁਰ ਦਾ ਥੋੜਾ ਕਿਚਨ ਬਾਹਰ ਹੀ ਦੇ ਨੇ ਉਹ ਵੀ ਆਏ ਨੇ ਹਮ ਇਹਨਾਂ ਦੀ ਆਪਸ ਵਿੱਚ ਝਗੜਾ ਚੱਲ ਰਿਹਾ ਸੀ ਹਮ ਇਹ ਝਗੜੇ ਨੂੰ ਵੱਧ ਕਰਕੇ ਇਹਨਾਂ ਨੇ 10 ਵਜੇ ਦੇ ਕਰੀਬ ਰਾਤ ਨੂੰ ਇਹਨਾਂ ਨੇ ਗੁਰੂ ਘਰ ਵਿੱਚ ਪਿੱਛੋਂ ਚੜ ਗਏ ਨੇ ਤੇ ਗੁਰੂ ਘਰ ਦੀਆਂ ਕੁਝ ਇੱਟਾਂ ਜਿਹੜੀਆਂ ਸਾਡੀਆਂ ਬਚੀਆਂ ਸੀ ਉੱਤੇ ਗੁਰੂ ਘਰ ਦੇ ਪਈਆਂ ਸੀ ਇਹਨਾਂ ਦੇ ਉੱਤੋਂ ਇੱਟਾਂ ਰੋੜਾ ਚਲਾਉਣਾ ਸ਼ੁਰੂ ਕਰ ਦਿੱਤੀ ਇੱਕ ਉੱਪਰ ਜੋ ਕਿ ਸਿੱਖ ਭਾਈਚਾਰੇ ਦੇ ਇਹਨਾਂ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਇਹਨਾਂ ਦਾ ਕੋਈ ਲੈਣ ਦੇਣਾ ਕਿਸੇ ਸਿੱਖ ਭਾਈਚਾਰੇ ਦੇ ਨਾਲ ਕੋਈ ਕੋਈ ਬੈਰ ਨਹੀਂ ਕੋਈ ਰੋਧ ਨਹੀਂ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਇਹਨਾਂ ਦਾ ਆਪਸ ਵਿੱਚ ਹੀ ਨਾ ਕੀਤਾ ਵਾ ਤੁਹ ਅਹੀ ਪ੍ਰਸ਼ਾਸਨ ਅਪੀਲ ਕਰਨ ਪ੍ਰਸ਼ਾਸਨ ਨੇ ਕਿ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਜੋ ਅਨਸਰ ਚੜੇ ਨੇ ਉੱਪਰ ਜੋ ਪਿੰਡ ਦੇ ਇਨ ਦੀ ਕਦੇ ਫੁਟੇਜ ਵੀ ਘਰ ਆਈਆਂ ਟੀਵੀ ਸਭ ਕੋ ਉਹਨਾਂ ਨੂੰ ਦਿਖਾ ਦਿੱਤਾ ਹੈ ਪ੍ਰਸ਼ਾਦ ਡਿਪਟੀ ਸਾਹਿਬ ਆਏ ਉਹਨਾਂ ਨੂੰ ਸਭ ਕੋ ਦਿਖਾ ਦਿੱਤਾ ਹੈ ਜੀ ਤੇ ਕੀ ਮੰਗ ਕਰਦੇ ਹੋ ਮੰਗ ਕਰ ਪ੍ਰਸ਼ਾਸਨ ਨੂੰ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ ਅੱਗੇ ਤੋਂ ਇਹ ਕੰਮ ਨਾ ਹੋਵੇ ਪਿੰਡ ਨੌਰਪੁਰ ਵਿੱਚ 2 24 ਨੌ ਰਾਤ ਨੂੰ ਕੋਈ 11 12 ਜਵੀਂ ਵੀ ਕੋਈ 2 ਕ੍ਰਿਸ਼ਨਾ ਨੂੰ ਬਰਾਦੀ ਦੇ ਆਪ ਵਿੱਚ ਪਰਿਵਾਰ 'ਚ ਹੀ ਇਹ ਝਗੜੇ ਸੀ ਇਹਨਾਂ ਦੇ ਆਪ ਵਟੋ-ਵਟ्टी ਹੋਏ ਸੀ ਉਹਦੇ ਵੀ ਨਾਲ ਗੁਰਦੁਆਰਾ ਸਾਹਿਬ ਪੈਂਦਾ ਉਹਨਾਂ ਗੁਰਦੁਆਰੇ ਦੇ ਨਾਲ ਉਹਨੂੰ ਨਾਲ ਇਨਵੋਲ ਕੀਤਾ ਉਹਦੇ ਵਿੱਚ ਗੁਰਦੁਆਰੇ ਦੇ ਪ੍ਰਬੰਧਕ ਚੜ੍ਹੇ ਹੋਰ ਕਿ ਤਾਹੂਨ ਗੁਰਦੁਆਰਾ ਸਫੀ ਕਮੇਟੀ ਵੱਲੋਂ ਹੰਢ ਕੇ ਦਰਖਾਸਤ ਪ੍ਰਾਪਤ ਹੋਈ ਹੈ ਅਸੀਂ ਬੰਦੀ ਗਾਰਦੀ ਕਰਾਂਗੇ ਕੋਈ ਰੈਸਟ ਕੋਈ ਨਹੀਂ ਹਾਲੇ ਤਾਂ ਇਹ ਮੌਕੇ ਤੇ ਹੈਗੇ ਆ ਹਾਈ ਮੌਕੇ ਜਿਆਦਾ ਲੈ ਰਹੇ ਆ ਤੇ ਇਸ ਤੋਂ ਬਾਅਦ ਅਸੀਂ ਕਾਰਵਾਈ ਕਰਮ ਅਰੈਸਟ ਕਰਾਂਗੇ ਕਾਰਵਾਈ ਸਰ ਕਰੇ ਗੁਬੰਦੀ ਗਾਰਦੀ ਕਰਾਂ ਕਾਨੂੰਨ ਸਾਹਿਬ Thank you.